ਬਹੁਤ ਵਧੀਆ ਰਿਸਪਾਂਸ ਮਿਲਦਾ ਪਿਆ ਹੈ। ਜਿਹੜੀ ਇਲੈਕਸ਼ਨ ਹੋ ਰਹੀ ਹੈ, ਵਾਰਡ ਨੰਬਰ ਅੱਠ ਤੋਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਦਾ ਪਿਆ ਹਾਂ। ਮੇਰਾ ਚੋਣ ਨਿਸ਼ਾਨ ਮੋਬਾਈਲ ਆ ਤੇ ਸਾਰਾ ਵਾਰਡ ਦੇ ਜਿਹੜੇ ਪਰਿਵਾਰ ਆ ਮੇਰੇ ਨਾਲ ਆ, ਤੁਹਾਡੇ ਸਾਹਮਣੇ ਹੀ ਆ, ਸਾਰਾ ਪਰਿਵਾਰ ਆ ਮੇਰਾ ਇਹ ਮੇਰੇ ਨਾਲ ਜਾ ਕੇ ਪ੍ਰਚਾਰ ਕਰ ਰਹੇ ਆ ਘਰ ਤੋਂ ਘਰ।
ਮੁਕਾਬਲੇ 'ਚ ਕਿਹਨੂੰ ਗਿਣਦੇ ਜੇ ਇਸ ਵਾਰਡ ਤੋਂ?
ਆਪਣੇ ਆਪ ਨੂੰ।
ਹੋਰ ਕਿਵੇਂ ਦੇ ਸਾਰੇ ਵਾਰਡ ਵਾਸੀ ਲਗਾਤਾਰ ਤੁਹਾਡੀ ਚੋਣ ਮੁਹਿੰਮ ਕਿਸ ਤਰ੍ਹਾਂ ਦੇ ਲੋਕ ਚਲਾ ਰਹੇ ਆ, ਕਿਸ ਤਰ੍ਹਾਂ ਘਰ ਘਰ ਤੋਂ ਰਿਸਪੌਂਸ ਮਿਲ ਰਿਹਾ?
ਜਿੱਦਾਂ ਜਿੱਦਾਂ ਟਾਈਮ ਕੋਲ ਆ ਆਉਂਦਾ ਆ ਰਿਹਾ ਵਾ, ਉਦਾਂ ਉਦਾਂ ਇਹਨਾਂ ਦੀ ਮਤਲਬ ਮਨੋਬਲ ਵੀ ਵੱਧਦਾ ਵੱਧਦਾ ਪਿਆ ਵਾ। ਪਲੱਸ ਨਾਲੇ ਘਰ ਘਰ ਜਾ ਕੇ ਮੇਰੇ ਤੋਂ ਪੁੱਛੇ ਬਿਨਾਂ ਹੀ ਲੋਕਾਂ ਨੂੰ ਕਹਿ ਰਹੇ ਆ ਵੋਟਾਂ ਪਾਉਣ ਨੂੰ।
ਜਿੱਤਣ ਤੋਂ ਬਾਅਦ ਕਿਹੜੇ ਕੰਮ ਆ, ਸਾਰੇ ਵਾਰਡ ਵਾਸੀ ਖੜੇ ਨੇ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ ਇਸ ਵਾਰ ਦੇ?
ਸਭ ਤੋਂ ਪਹਿਲਾ ਕੰਮ ਸੀਵ ਸੀਵਰੇਜ ਦਾ ਕੀਤਾ ਜਾਊਗਾ ਤੇ ਨਾਲ ਲਾਈਟਾਂ ਦਾ ਕੰਮ ਕਰਵਾਇਆ ਜਾਊਗਾ ਕਿ ਸਾਰਾ ਵਾਰਡ ਹੀ ਬੰਦ ਹੈ। ਤੁਸੀਂ ਰਾਤ ਨੂੰ ਚੈੱਕ ਕਰਿਓ ਅੱਜ ਭਾਵੇਂ, ਸਾਰਾ ਵਾਰਡ ਬੰਦ ਹੈ ਤੇ ਪਹਿਲਾ ਕੰਮ ਸੋਮਵਾਰ ਤੋਂ ਬੁੱਧਵਾਰ ਤੱਕ ਸਾਰੇ ਵਾਰਡ ਦੀਆਂ ਲਾਈਟਾਂ ਜਗੀਆਂ ਹੋਊਗੀਆਂ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ?
ਮੈਂ ਉਹੀ ਅਪੀਲ ਕਰਾਂਗਾ ਇਹਨਾਂ ਨੂੰ ਕਿ ਉਸ ਉਮੀਦਵਾਰ ਨੂੰ ਵੋਟ ਪਾਓ ਜਿਹੜਾ ਤੁਹਾਡੇ ਕੰਮ ਆਵੇ, ਤੁਹਾਡੇ ਨਾਲ ਹਰ ਵੇਲੇ ਹਾਜ਼ਰ ਹੋਵੇ।
ਸੰਜੀਵ ਕੁੰਦਰਾ ਜੀ ਜਿੰਦਾਬਾਦ। ਸੰਜੀਵ ਕੁੰਦਰਾ ਜੀ ਜਿੰਦਾਬਾਦ। ਚੋਣ ਨਿਸ਼ਾਨ ਸੰਜੀਵ ਕੁੰਦਰਾ ਜੀ ਜਿੰਦਾਬਾਦ।
ਬਹੁਤ ਵਧੀਆ ਰਿਸਪਾਂਸ ਮਿਲਦਾ ਪਿਆ ਹੈ। ਜਿਹੜੀ ਇਲੈਕਸ਼ਨ ਹੋ ਰਹੀ ਹੈ, ਵਾਰਡ ਨੰਬਰ ਅੱਠ ਤੋਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਦਾ ਪਿਆ ਹਾਂ। ਮੇਰਾ ਚੋਣ ਨਿਸ਼ਾਨ ਮੋਬਾਈਲ ਆ ਤੇ ਸਾਰਾ ਵਾਰਡ ਦੇ ਜਿਹੜੇ ਪਰਿਵਾਰ ਆ ਮੇਰੇ ਨਾਲ ਆ, ਤੁਹਾਡੇ ਸਾਹਮਣੇ ਹੀ ਆ, ਸਾਰਾ ਪਰਿਵਾਰ ਆ ਮੇਰਾ ਇਹ ਮੇਰੇ ਨਾਲ ਜਾ ਕੇ ਪ੍ਰਚਾਰ ਕਰ ਰਹੇ ਆ ਘਰ ਤੋਂ ਘਰ।
ਮੁਕਾਬਲੇ 'ਚ ਕਿਹਨੂੰ ਗਿਣਦੇ ਜੇ ਇਸ ਵਾਰਡ ਤੋਂ?
ਆਪਣੇ ਆਪ ਨੂੰ।
ਹੋਰ ਕਿਵੇਂ ਦੇ ਸਾਰੇ ਵਾਰਡ ਵਾਸੀ ਲਗਾਤਾਰ ਤੁਹਾਡੀ ਚੋਣ ਮੁਹਿੰਮ ਕਿਸ ਤਰ੍ਹਾਂ ਦੇ ਲੋਕ ਚਲਾ ਰਹੇ ਆ, ਕਿਸ ਤਰ੍ਹਾਂ ਘਰ ਘਰ ਤੋਂ ਰਿਸਪੌਂਸ ਮਿਲ ਰਿਹਾ?
ਜਿੱਦਾਂ ਜਿੱਦਾਂ ਟਾਈਮ ਕੋਲ ਆ ਆਉਂਦਾ ਆ ਰਿਹਾ ਵਾ, ਉਦਾਂ ਉਦਾਂ ਇਹਨਾਂ ਦੀ ਮਤਲਬ ਮਨੋਬਲ ਵੀ ਵੱਧਦਾ ਵੱਧਦਾ ਪਿਆ ਵਾ। ਪਲੱਸ ਨਾਲੇ ਘਰ ਘਰ ਜਾ ਕੇ ਮੇਰੇ ਤੋਂ ਪੁੱਛੇ ਬਿਨਾਂ ਹੀ ਲੋਕਾਂ ਨੂੰ ਕਹਿ ਰਹੇ ਆ ਵੋਟਾਂ ਪਾਉਣ ਨੂੰ।
ਜਿੱਤਣ ਤੋਂ ਬਾਅਦ ਕਿਹੜੇ ਕੰਮ ਆ, ਸਾਰੇ ਵਾਰਡ ਵਾਸੀ ਖੜੇ ਨੇ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ ਇਸ ਵਾਰ ਦੇ?
ਸਭ ਤੋਂ ਪਹਿਲਾ ਕੰਮ ਸੀਵ ਸੀਵਰੇਜ ਦਾ ਕੀਤਾ ਜਾਊਗਾ ਤੇ ਨਾਲ ਲਾਈਟਾਂ ਦਾ ਕੰਮ ਕਰਵਾਇਆ ਜਾਊਗਾ ਕਿ ਸਾਰਾ ਵਾਰਡ ਹੀ ਬੰਦ ਹੈ। ਤੁਸੀਂ ਰਾਤ ਨੂੰ ਚੈੱਕ ਕਰਿਓ ਅੱਜ ਭਾਵੇਂ, ਸਾਰਾ ਵਾਰਡ ਬੰਦ ਹੈ ਤੇ ਪਹਿਲਾ ਕੰਮ ਸੋਮਵਾਰ ਤੋਂ ਬੁੱਧਵਾਰ ਤੱਕ ਸਾਰੇ ਵਾਰਡ ਦੀਆਂ ਲਾਈਟਾਂ ਜਗੀਆਂ ਹੋਊਗੀਆਂ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ?
ਮੈਂ ਉਹੀ ਅਪੀਲ ਕਰਾਂਗਾ ਇਹਨਾਂ ਨੂੰ ਕਿ ਉਸ ਉਮੀਦਵਾਰ ਨੂੰ ਵੋਟ ਪਾਓ ਜਿਹੜਾ ਤੁਹਾਡੇ ਕੰਮ ਆਵੇ, ਤੁਹਾਡੇ ਨਾਲ ਹਰ ਵੇਲੇ ਹਾਜ਼ਰ ਹੋਵੇ।
ਸੰਜੀਵ ਕੁੰਦਰਾ ਜੀ ਜਿੰਦਾਬਾਦ। ਸੰਜੀਵ ਕੁੰਦਰਾ ਜੀ ਜਿੰਦਾਬਾਦ। ਚੋਣ ਨਿਸ਼ਾਨ ਸੰਜੀਵ ਕੁੰਦਰਾ ਜੀ ਜਿੰਦਾਬਾਦ।
ਬਹੁਤ ਵਧੀਆ ਰਿਸਪਾਂਸ ਮਿਲਦਾ ਪਿਆ ਹੈ। ਜਿਹੜੀ ਇਲੈਕਸ਼ਨ ਹੋ ਰਹੀ ਹੈ, ਵਾਰਡ ਨੰਬਰ ਅੱਠ ਤੋਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਦਾ ਪਿਆ ਹਾਂ। ਮੇਰਾ ਚੋਣ ਨਿਸ਼ਾਨ ਮੋਬਾਈਲ ਆ ਤੇ ਸਾਰਾ ਵਾਰਡ ਦੇ ਜਿਹੜੇ ਪਰਿਵਾਰ ਆ ਮੇਰੇ ਨਾਲ ਆ, ਤੁਹਾਡੇ ਸਾਹਮਣੇ ਹੀ ਆ, ਸਾਰਾ ਪਰਿਵਾਰ ਆ ਮੇਰਾ ਇਹ ਮੇਰੇ ਨਾਲ ਜਾ ਕੇ ਪ੍ਰਚਾਰ ਕਰ ਰਹੇ ਆ ਘਰ ਤੋਂ ਘਰ।
ਮੁਕਾਬਲੇ 'ਚ ਕਿਹਨੂੰ ਗਿਣਦੇ ਜੇ ਇਸ ਵਾਰਡ ਤੋਂ?
ਆਪਣੇ ਆਪ ਨੂੰ।
ਹੋਰ ਕਿਵੇਂ ਦੇ ਸਾਰੇ ਵਾਰਡ ਵਾਸੀ ਲਗਾਤਾਰ ਤੁਹਾਡੀ ਚੋਣ ਮੁਹਿੰਮ ਕਿਸ ਤਰ੍ਹਾਂ ਦੇ ਲੋਕ ਚਲਾ ਰਹੇ ਆ, ਕਿਸ ਤਰ੍ਹਾਂ ਘਰ ਘਰ ਤੋਂ ਰਿਸਪੌਂਸ
ਜਿੱਦਾਂ ਜਿੱਦਾਂ ਟਾਈਮ ਕੋਲ ਆਉਂਦਾ ਆ ਰਿਹਾ ਵਾ, ਉਦਾਂ ਉਦਾਂ ਇਹਨਾਂ ਦੀ ਮਤਲਬ ਮਨੋਬਲ ਵੀ ਵੱਧਦਾ ਵੱਧਦਾ ਪਿਆ ਵਾ। ਪਲੱਸ ਨਾਲੇ ਘਰ ਘਰ ਜਾ ਕੇ ਮੇਰੇ ਤੋਂ ਪੁੱਛੇ ਬਿਨਾਂ ਹੀ ਲੋਕਾਂ ਨੂੰ ਕਹਿ ਰਹੇ ਵੋਟਾਂ ਪਾਉਣ ਨੂੰ।
ਜਿੱਤਣ ਤੋਂ ਬਾਅਦ ਕਿਹੜੇ ਕੰਮ ਆ, ਸਾਰੇ ਵਾਰਡ ਵਾਸੀ ਖੜੇ ਨੇ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ ਇਸ ਵਾਰ ਦੇ?
ਸਭ ਤੋਂ ਪਹਿਲਾ ਕੰਮ ਸੀਵ ਸੀਵਰੇਜ ਦਾ ਕੀਤਾ ਜਾਊਗਾ ਤੇ ਨਾਲ ਲਾਈਟਾਂ ਦਾ ਕੰਮ ਕਰਵਾਇਆ ਜਾਊਗਾ ਕਿ ਸਾਰਾ ਵਾਰਡ ਹੀ ਬੰਦ ਹੈ। ਤੁਸੀਂ ਰਾਤ ਨੂੰ ਚੈੱਕ ਕਰਿਓ ਅੱਜ ਭਾਵੇਂ, ਸਾਰਾ ਵਾਰਡ ਬੰਦ ਹੈ ਤੇ ਪਹਿਲਾ ਕੰਮ ਸੋਮਵਾਰ ਤੋਂ ਬੁੱਧਵਾਰ ਤੱਕ ਸਾਰੇ ਵਾਰਡ ਦੀਆਂ ਲਾਈਟਾਂ ਜਗੀਆਂ ਹੋਊਗੀਆਂ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ?
ਮੈਂ ਉਹੀ ਅਪੀਲ ਕਰਾਂਗਾ ਇਹਨਾਂ ਨੂੰ ਕਿ ਉਸ ਉਮੀਦਵਾਰ ਨੂੰ ਵੋਟ ਪਾਓ ਜਿਹੜਾ ਤੁਹਾਡੇ ਕੰਮ ਆਵੇ, ਤੁਹਾਡੇ ਨਾਲ ਹਰ ਵੇਲੇ ਹਾਜ਼ਰ ਹੋਵੇ।
ਸੰਜੀਵ ਕੁੰਦਰਾ ਜੀ ਜਿੰਦਾਬਾਦ! ਸੰਜੀਵ ਕੁੰਦਰਾ ਜੀ ਜਿੰਦਾਬਾਦ! ਚੋਣ ਨਿਸ਼ਾਨ ਸੰਜੀਵ ਕੁੰਦਰਾ ਜੀ ਜਿੰਦਾਬਾਦ।